ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖੇਤਾਂ ਵਿੱਚੋਂ ਤੋੜ ਕੇ ਨਾ ਨਿੱਕ ਛੁੱਕ ਆਪਾਂ ਭੁਰਜੀ ਤਿਆਰ ਕਰਾਂਗੇ। ਬਦਲਦੇ ਮੌਸਮ ਵਿੱਚ ਇਹ ਭੁਰਜੀ ਜੀ ਜ਼ਰੂਰ ਖਾਣੀ ਚਾਹੀਦੀ ਹੈ। ਖੇਤਾਂ ਵਿੱਚ ਬਹੁਤ ਸੋਹਣੇ ਮੇਥਰੇ ਲੱਗੇ ਸੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੇਥਰੇ ਸ਼ੂਗਰ ਰੋਗੀਆਂ ਲਈ ਬਹੁਤ ਲਾਹੇਵੰਦ ਆ। ਹੱਡ ਪੈਰ ਦੁਖਦੇ ਹੋਣ ਉਹ ਠੀਕ ਹੁੰਦੇ, ਵੈਸੇ ਵੀ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਇਹ ਮੇਥੇ ਖਾਣੇ ਬਹੁਤ ਹੀ ਵਧੀਆ ਹੁੰਦੇ ਆ। ਤੇ ਆਪਾਂ ਜੀ ਸੋਏ ਵੀ ਤੋੜਾਂਗੇ। ਸੋਏ ਵੈਬਾਦੀ ਦੂਰ ਕਰਦੇ ਆ। ਜਦੋਂ ਅੰਦਰ ਵੈਬਾਦੀ ਨਹੀਂ ਹੋਏਗੀ ਰਵੇਗੀ ਤੇ ਉਦੋਂ ਦਰਦਾਂ ਵਗੈਰਾ ਨਹੀਂ ਹੋਣਗੀਆਂ। ਜੁਆਇੰਟ ਪੇਨ ਲਈ ਬਹੁਤ ਵਧੀਆ, ਜੋੜਾਂ ਦੇ ਦਰਦਾਂ ਲਈ। ਤੇ ਵੈਸੇ ਵੀ ਸੋਏ ਖਾਣੇ ਬਹੁਤ ਲਾਹੇਵੰਦ ਹੁੰਦੇ ਹਨ, ਕਦੇ ਵੀ ਕੈਂਸਰ ਨਹੀਂ ਹੁੰਦਾ ਜਿਹੜੇ ਸੋਏ ਖਾਂਦੇ ਆ। ਤੇ ਜੋ ਰਿਸ਼ਟ ਪੁਸ਼ਟ ਰਹਿੰਦਾ ਸਰੀਰ, ਬਹੁਤ ਵਧੀਆ ਰਹਿੰਦਾ ਆ। ਜਿਵੇਂ ਬਦਲਦੇ ਮੌਸਮ 'ਚ ਕਦੀ ਸਰਦੀ ਹੋ ਗਈ ਬੱਚਿਆਂ ਨੂੰ, ਕਦੀ ਜ਼ੁਕਾਮ ਹੋ ਗਿਆ, ਉਹ ਨਹੀਂ ਹੁੰਦਾ ਇਹ ਭੁਰਜੀ ਖਾਣ ਨਾਲ। ਸੋਏ ਜੀ ਇਸ ਤਰ੍ਹਾਂ ਦੇ ਹੁੰਦੇ ਆ, ਇਹ ਆਪਣੇ ਆਪ ਹੀ ਹੋ ਜਾਂਦੇ ਆ, ਇੱਕ ਵਾਰੀ ਬਸ ਲਗਾਉਣੇ ਪੈਂਦੇ ਆ, ਫਿਰ ਇਹ ਆਪਦੇ ਬੀਜ ਆਪਣੇ ਆਪ ਹੀ ਧਰਤੀ ਵਿੱਚ ਦੱਬ ਲੈਂਦੇ ਆ ਤੇ ਜਦੋਂ ਇਹਨਾਂ ਦਾ ਮੌਸਮ ਆਉਂਦਾ ਇਹ ਪੁੰਗਰ ਆਉਂਦੇ ਆ। ਤੇ ਇਹ ਸੋਏ ਨੇ, ਇਹ ਵੀ ਬਾਂਗਾ ਦਿੰਦਾ ਮੇਰੇ ਨਾਲ ਹੀ ਜੀ, ਮੈਂ ਕਿਹਾ ਇਹਦੀ ਵੀ ਰਿਕਾਰਡਿੰਗ ਕਰ ਲਈਏ। ਤੇ ਇਹ ਆਪਾਂ ਛੋਲਿਆਂ ਦੇ ਪੱਤੇ ਲਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪੱਤਿਆਂ ਵਿੱਚ ਵੀ ਬਹੁਤ ਤਾਕਤ ਹੁੰਦੀ ਹੈ, ਇਹ ਨਾਲ ਵੀ ਬਹੁਤ ਇਹਦੇ ਵਿੱਚ ਗੁਣ ਆ, ਜਿਵੇਂ ਛੋਲਿਆਂ ਵਿੱਚ ਗੁਣ ਆ, ਕਾਲੇ ਛੋਲਿਆਂ ਵਿੱਚ, ਉਵੇਂ ਹੀ ਪੱਤਿਆਂ ਵਿੱਚ ਵੀ ਬਹੁਤ ਜ਼ਿਆਦਾ ਗੁਣ ਹੁੰਦੇ ਹਨ। ਵਿਟਾਮਿਨ ਸੀ ਹੁੰਦਾ, ਬਹੁਤ ਜ਼ਿਆਦਾ ਮਿਨਰਲ ਹੁੰਦੇ ਆ। ਸਪਲੀਮੈਂਟ ਦੀ ਨਹੀਂ ਜ਼ਰੂਰਤ ਪੈਂਦੀ ਜੇਕਰ ਆਪਾਂ ਨਿੱਕ ਛੁੱਕ ਪਾ ਕੇ ਭੁਰਜੀ ਤਿਆਰ ਕਰਦੇ ਹਾਂ। ਇਹ ਮੌਸਮ ਵਿੱਚ ਇਹ ਭੁਰਜੀ ਜੀ ਜ਼ਰੂਰ ਖਾਣੀ ਚਾਹੀਦੀ ਹੈ ਹਰੇਕ ਨੂੰ, ਤੇ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਸਵਾਦਿਸ਼ਟ ਤਾਂ ਇੰਨੀ ਬਣਦੀ ਕਿ ਪੁੱਛੋ ਹੀ ਨਾ, ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਤੇ ਜੀ ਕਾਲੀ ਭੰਬੋਲ ਖੇਤਾਂ ਵਿੱਚ ਹੀ ਲੱਗੀ ਸੀ, ਆਪਾਂ ਇਹਨੂੰ ਪੀਲੂ ਵੀ ਕਹਿੰਦੇ ਹਾਂ, ਕਾਲੀ ਭੰਬੋਲ ਵੀ ਕਹਿੰਦੇ ਹਾਂ। ਤੇ ਇਹਦੇ ਵੀ ਪੱਤੇ ਲਵਾਂਗੇ, ਇਹ ਵੀ ਬਹੁਤ ਜ਼ਿਆਦਾ ਗੁਣਕਾਰੀ ਏ। ਤੇ ਜਿਨ੍ਹਾਂ ਨੂੰ ਕਾਲਾ ਪੀਲੀਆ ਹੁੰਦਾ ਉਹਨਾਂ ਲਈ ਕਾਲੀ ਭੰਬੋਲ ਖਾਣੀ ਬਹੁਤ ਲਾਹੇਵੰਦ ਹੁੰਦੀ ਏ। ਤੇ ਆਪਾਂ ਬਾਥੂ ਤੇ ਚੁਲਾਈ, ਮੇਥੇ, ਮੇਥੀ, ਧਨੀਆ ਤੇ ਇਹ ਆਪਾਂ ਛੋਲਿਆਂ ਦੇ ਪੱਤੇ, ਕੁਛ ਆਲੂਆਂ ਦੇ ਪੱਤੇ ਵੀ ਮੈਂ ਲਏ ਆ ਥੋੜ੍ਹੇ ਜਿਹੇ ਕੂਲੇ ਕੂਲੇ, ਤੇ ਸਾਰੇ ਪੱਤੇ ਪਾ ਕੇ ਆਪਾਂ ਜੀ ਭੁਰਜੀ ਤਿਆਰ ਕਰਾਂਗੇ। ਬਹੁਤ ਹੀ ਸਵਾਦਿਸ਼ਟ ਇਹ ਮੂਲੀਆਂ ਦੇ ਪੱਤੇ ਆ, ਮੂਲੀਆਂ ਦੇ, ਮੂੰਗਰਿਆਂ ਦੇ ਉਹ ਵੀ ਥੋੜ੍ਹੇ ਜਿਹੇ ਪੱਤੇ ਲਏ, ਇਹਦੇ ਨਾਲ ਨਾ ਕਰਾਰੀ ਬਣਦੀ ਹੈ। ਇੱਕ ਜੀ ਕਦੇ ਵੀ ਜਾਇਆ ਨਾ ਗਵਾਇਆ ਕਰੋ, ਇਹਦੇ ਪੱਤਿਆਂ ਵਿੱਚ ਵੀ ਬਹੁਤ ਤਾਕਤ ਹੁੰਦੀ ਹੈ। ਤੇ ਸਾਰੇ ਆਪਾਂ ਪੱਤੇ ਲਏ ਆ, ਬਹੁਤ ਹੀ ਗੁਣਕਾਰੀ ਹੁੰਦੇ ਆ, ਕੈਲਸ਼ੀਅਮ ਭਰਪੂਰ ਆ ਜੀ। ਚੁਲਾਈ ਥੋੜ੍ਹੀ ਜਿਹੀ ਲੱਗੀ ਸੀ, ਮੈਂ ਕਿਹਾ ਚਲੋ ਤੋੜ ਲਿਆਈਏ। ਚੁਲਾਈ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਆਪਾਂ ਰੇਹ ਸਪਰੇਅ ਨਹੀਂ ਕਰਦੇ ਤੇ ਆਪਣੇ ਖੇਤਾਂ ਵਿੱਚ ਆਮ ਹੀ ਇਹ ਪੱਤੇ ਆਪਣੇ ਆਪ ਹੀ ਉੱਗਦੇ ਆ। ਬਾਥੂ ਤਾਂ ਬਹੁਤ ਜ਼ਿਆਦਾ ਖੜ੍ਹਾ ਹੈ, ਬਾਥੂ ਬਹੁਤ ਸਿਹਤਮੰਦ ਹੁੰਦਾ, ਬਹੁਤ ਵਧੀਆ ਹੁੰਦਾ। ਆਪਾਂ ਤੇਲ ਗਰਮ ਕਰਾਂਗੇ, ਤੇਲ ਵਿੱਚ ਪਿਆਜ਼ ਪਾਵਾਂਗੇ। ਆਪਾਂ ਹਰੇ ਪਿਆਜ਼ਾਂ ਦੀ ਵੀ ਵਰਤੋਂ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਭੁਰਜੀ 'ਚ ਥੋੜ੍ਹੇ ਜਿਹੇ ਪਿਆਜ਼ ਜ਼ਿਆਦਾ ਲੱਗਦੇ ਆ, ਅਤੇ ਆਪਾਂ ਹਰੀਆਂ ਮਿਰਚਾਂ ਵੀ ਦੋ ਦੀ ਵਰਤੋਂ ਕੀਤੀ ਹੈ। ਅਤੇ ਇਹ ਬਾਥੂ ਆ। ਬਾਥੂ ਜੀ ਕਦੇ ਵੀ ਹਾਰਮੋਨ ਇਨਬੈਲੈਂਸ ਨਹੀਂ ਹੋਣ ਦਿੰਦਾ। ਕੁੜੀਆਂ ਜਿਹੜੀਆਂ ਬਾਥੂ ਖਾਂਦੀਆਂ, ਕਦੇ ਵੀ ਪੀ ਸੀ ਓ ਡੀ ਦੀ ਪ੍ਰੋਬਲਮ ਨਹੀਂ ਆਉਂਦੀ, ਅਤੇ ਮੋਟਾਪਾ ਵੀ ਇਹ ਰੋਕਦਾ ਹੈ ਅਤੇ ਬੁਢੇਪਾ ਵੀ ਰੋਕਦਾ ਹੈ। ਮੋਟਾਪਾ ਘੱਟ ਕਰਦਾ ਹੈ, ਖੂਨ ਜਿਹੜਾ ਪਤਲਾ ਕਰਦਾ ਹੈ, ਖੂਨ ਨਵਾਂ ਵੀ ਬਣਾਉਂਦਾ। ਬਾਥੂ ਵਿੱਚ ਤਾਂ ਇੰਨੇ ਗੁਣ ਆ ਕਿ ਪੁੱਛੋ ਹੀ ਨਾ। ਬਾਥੂ ਵੀ ਜ਼ਰੂਰ ਖਾਣਾ ਚਾਹੀਦਾ। ਅਪ੍ਰੈਲ ਤੱਕ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਅਤੇ ਆਪਾਂ ਬਾਥੂ ਕੱਟ ਲਿਆ, ਅਤੇ ਇਹ ਆਪਾਂ ਕਾਲੀ ਭੰਬੋਲ, ਅਤੇ ਕਾਲੀ ਭੰਬੋਲ ਦਾ ਜੀ ਜਿਹੜੀ ਪੀਲੂ ਹੈ, ਅਮੈਰੀਕਾ ਵਿੱਚ ਰਿਸਰਚ ਹੋਈ ਹੈ, ਤੁਸੀਂ ਦੇਖ ਵੀ ਸਕਦੇ ਹੋ, ਚੈੱਕ ਵੀ ਕਰ ਸਕਦੇ ਹੋ। ਇੰਨੇ ਜ਼ਿਆਦਾ ਇਹਦੇ ਵਿੱਚ ਗੁਣ ਆ ਨਾ ਕਿ ਤੁਸੀਂ ਇਹਨੂੰ ਜ਼ਰੂਰ ਖਾਇਆ ਕਰੋ। ਆਪਾਂ ਇੰਨੀ ਕੁ ਵਰਤੋਂ ਕਰਦੇ ਹਾਂ, ਅਤੇ ਇਹ ਸਾਰੀਆਂ ਹੀ ਚੀਜ਼ਾਂ ਖਾਣੀਆਂ ਚਾਹੀਦੀਆਂ ਬਦਲਦੇ ਮੌਸਮ 'ਚ, ਜਿਵੇਂ ਕਿ ਬਿਮਾਰ ਹੋ ਜਾਂਦੇ, ਬੁਖਾਰ ਹੋ ਜਾਂਦੇ। ਕੁਛ ਆਲੂਆਂ ਦੇ ਪੱਤੇ ਆ ਕੂਲੇ ਕੂਲੇ। ਅਤੇ ਭੁਰਜੀ ਜੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਇਹ ਨਹੀਂ ਵੀ ਇਹਨੂੰ ਬੱਚੇ ਵੀ ਖਾਂਦੇ ਆ ਸਾਡੇ, ਅਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਜੇਕਰ ਤੁਹਾਡੇ ਖੇਤਾਂ ਵਿੱਚ ਇਹ ਸਾਰਾ। ਫਿਰ ਆਪਾਂ ਬਿਲਕੁਲ ਵੀ ਸਪਰੇਆਂ ਵਗੈਰਾ ਇਹਨਾਂ 'ਤੇ ਨਹੀਂ ਕਰਦੇ। ਇਹ ਜਿਵੇਂ ਆਪਾਂ ਘਣ ਜੀਵਾਮ੍ਰਿਤ ਪਾਉਂਦੇ ਹਾਂ ਜਾਂ ਕਈ ਚੀਜ਼ਾਂ ਹੋਰ, ਅਤੇ ਇਹ ਵੈਸੇ ਵੀ ਸਿਹਤ ਵਾਸਤੇ ਜੀ ਬਹੁਤ ਵਧੀਆ ਹੁੰਦੀਆਂ। ਅਤੇ ਆਪਾਂ ਥੋੜ੍ਹੇ ਜਿਹੇ ਪਿਆਜ਼ ਭੁੰਨੀ ਦੇ ਅਤੇ ਫਿਰ ਮੈਂ ਨਾਲ ਨਾਲ ਕੱਟ ਕੇ ਇਹ ਜਿਹੜੀ ਭੁਰਜੀ ਦਾ ਸਮਾਨ ਹੈ ਇਸੇ ਤਰ੍ਹਾਂ ਪਾਈ ਜਾਵਾਂਗੀ। ਮੇਥੀ ਵੀ ਲਏ ਜੀ, ਮੇਥੇ ਵੀ ਲਏ ਆ, ਬਾਥੂ ਆ, ਸਾਰੀਆਂ ਚੀਜ਼ਾਂ। ਬਾਥੂ 'ਚ ਵੀ ਬਹੁਤ ਜ਼ਿਆਦਾ ਗੁਣ ਆ। ਅਤੇ ਆਪਾਂ ਇਹਦੇ ਵਿੱਚ ਸੋਏ ਵੀ ਲਏ ਆ। ਸੋਇਆਂ ਵਿੱਚ ਵੀ ਸੋਏ ਇੱਕ ਖੁਸ਼ਬੂ ਇੰਨੀ ਆਉਂਦੀ ਹੈ, ਭਲਾ ਸੋਏ ਸਾਗ 'ਚ ਪਾਈਏ, ਭਲਾ ਭੁਰਜੀ 'ਚ ਪਾਈਏ, ਪੂਰੀ ਰਸੋਈ ਮਹਿਕ ਜਾਂਦੀ ਜੀ। ਇੰਨੇ ਖੁਸ਼ਬੂਦਾਰ ਸੋਏ ਹੁੰਦੇ ਆ। ਤੁਸੀਂ ਜੇ ਲਗਾਏ ਹੋਣ ਤੁਹਾਨੂੰ ਪਤਾ ਹੋਵੇਗਾ, ਬਹੁਤ ਖੁਸ਼ਬੂ ਆਉਂਦੀ ਹੈ ਅਤੇ ਟੇਸਟ ਵੀ ਬਹੁਤ ਵਧੀਆ ਬਣਦਾ ਹੈ। ਅਤੇ ਇਹ ਜੀ ਆਲੂ ਮੈਂ ਤਿੰਨ ਕੱਟੇ ਆ, ਅਤੇ ਇਹ ਆਲੂ ਧੋ ਬਣਾ ਕੇ ਇਸ ਤਰ੍ਹਾਂ ਆਪਾਂ ਉੱਪਰ ਰੱਖ ਦਾਂਗੇ, ਅਤੇ ਭੁਰਜੀ ਦੇ ਨਾਲ ਹੀ ਆਲੂ ਜਿਹੜੇ ਆ ਪੱਕ ਜਾਂਦੇ। ਬਿਲਕੁਲ ਸਿੰਪਲ ਤਰੀਕੇ ਨਾਲ ਹੀ ਆਪਾਂ ਬਣਾਉਣੇ ਹੁੰਦੇ। ਇਹ ਜੀ ਲਸਣ ਦਾ ਪੇਸਟ ਆ, ਲਸਣ, ਟਮਾਟਰ ਅਤੇ ਪਿਆਜ਼ ਇਹ ਬਣਾ ਕੇ ਆਪਾਂ ਰੱਖੀਦਾ, ਕਈ ਵਾਰੀ ਐਮਰਜੈਂਸੀ ਲੋੜ ਪੈ ਜੇ, ਦੋ ਤਿੰਨ ਲਈ ਬਣਾ ਕੇ ਭੁੰਨ ਕੇ ਰੱਖੀਦਾ। ਅਤੇ ਇਹ ਲੂਣ, ਮਿਰਚ, ਹਲਦੀ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ। ਆਪਾਂ ਹੋਰ ਕੋਈ ਵੀ ਇਹਦੇ ਵਿੱਚ ਮਸਾਲੇ ਦੀ ਵਰਤੋਂ ਨਹੀਂ ਕਰਾਂਗੇ, ਨਾ ਜੀ ਇਹਦੇ ਵਿੱਚ ਜੀਰੇ ਦੀ ਵਰਤੋਂ ਹੁੰਦੀ, ਨਾ ਜਵੈਣ ਦੀ, ਕਿਉਂਕਿ ਜੀਰਾ ਜਵੈਣ ਤਾਂ ਆਪਾਂ ਇਹ ਡਾਈਜੈਸਟ ਹੀ ਬਹੁਤ ਵਧੀਆ ਹੁੰਦੀ ਹੈ। ਇਹਨੂੰ ਬਹੁਤੇ ਮਸਾਲਿਆਂ ਦੀ ਲੋੜ ਨਹੀਂ ਹੁੰਦੀ। ਇਹ ਮਸਾਲਿਆਂ ਤੋਂ ਬਿਨਾਂ ਹੀ ਇੰਨੀ ਸਵਾਦਿਸ਼ਟ ਬਣਦੀ ਹੈ, ਪੁੱਛੋ ਹੀ ਨਾ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਭੁਰਜੀ ਜੀ ਬਣਾ ਕੇ ਨਾਲੇ ਤੁਸੀਂ ਆਪ ਤੰਦਰੁਸਤ ਰਿਹਾ ਕਰੋ, ਨਾਲੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਿਆ ਕਰੋ, ਕਿਉਂਕਿ ਜੀ ਇਹ ਆਪਣੀਆਂ ਖੁਰਾਕਾਂ ਨੇ। ਪੁਰਾਣੇ ਬਜ਼ੁਰਗ ਆਪਣੇ ਇਹ ਚੀਜ਼ਾਂ ਸਾਰੀਆਂ ਖਾਂਦੇ ਸੀ, ਆਪਾਂ ਹੀ ਹੁਣ ਛੱਡ ਗਏ ਹਾਂ, ਅਤੇ ਪਰ ਆਪਾਂ ਨੂੰ ਪਿੱਛੇ ਮੁੜਨਾ ਹੀ ਪੈਣਾ। ਇਹ ਧਨੀਆ ਹੈ, ਧਨੀਏ ਨਾਲ ਇਹਦੇ ਵਿੱਚ ਟੇਸਟ ਜਿਹੜਾ ਬਹੁਤ ਵੱਧ ਜਾਂਦਾ ਹੈ। ਮੈਂ ਧਨੀਏ ਦੀ ਬਹੁਤ ਜ਼ਿਆਦਾ ਇਹਦੇ ਵਿੱਚ ਵਰਤੋਂ ਕਰਦੀ ਹਾਂ, ਅਤੇ ਆਪਾਂ ਕਾਫੀ ਜ਼ਿਆਦਾ ਲਾਸਟ ਜੇ 'ਤੇ ਧਨੀਆ ਪਾਇਆ। ਧਨੀਏ ਦੀ ਖੁਸ਼ਬੂ ਵੀ ਬਹੁਤ ਵਧੀਆ ਭੁਰਜੀ ਵਿੱਚ ਆਉਂਦੀ ਹੈ।
ਤੇ ਬਿਲਕੁਲ ਵੀ ਪਤਾ ਹੀ ਨਹੀਂ ਲੱਗਦਾ ਆਪਾਂ ਇੰਨਾ ਕੁਛ ਪਾਇਆ ਹੋਇਆ ਭੁਰਜੀ 'ਚ। ਇਹ ਗੁਣਾਂ ਨਾਲ ਜੀ ਭਰਪੂਰ ਆ। ਸ਼ੂਗਰ ਰੋਗੀਆਂ, ਬੀਪੀ, ਹਰ ਇੱਕ ਰੋਗ ਵਾਸਤੇ ਜੀ ਇਹ ਭੁਰਜੀ ਵਧੀਆ ਏ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ। ਆਲੂ ਅਜੇ ਯਾਨੀ ਕਿ ਸੌਫਟ ਨਹੀਂ ਹੋਏ। ਤੇ ਇੱਧਰ ਆਪਾਂ ਪਨੀਰ ਭੁਰਜੀ ਵੀ ਬਣਾਈ ਆ, ਆਪਾਂ ਬੱਚਿਆਂ ਨਾਲ ਪਨੀਰ ਭੁਰਜੀ ਵੀ ਦੇ ਦਿੱਤੀ, ਨਾਲ ਥੋੜ੍ਹੀ ਥੋੜ੍ਹੀ ਇਹ ਵੀ ਦੇ ਦੇਗੀ। ਹੁਣ ਆਪਣੇ ਆਲੂ ਪੂਰੀ ਤਰ੍ਹਾਂ ਪੱਕ ਗਿਆ ਤੇ ਆਪਾਂ ਇੱਕ ਚਮਚ ਮਲਾਈ ਪਾਵਾਂਗੇ ਇਹਦੇ ਵਿੱਚ। ਇੱਕ ਚਮਚ ਮਲਾਈ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨਾਲ ਜੀ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੁਹਾਡੇ ਕੋਲ ਮਲਾਈ ਨਹੀਂ ਹੈਗੀ, ਤੁਸੀਂ ਇੱਕ ਚਮਚ ਦੇਸੀ ਘਿਓ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਇੱਛਾ। ਇੱਕ ਚਮਚ ਮੱਖਣ ਵੀ ਪਾ ਸਕਦੇ ਹੋ। ਹਰਾ ਧਨੀਆ ਥੋੜ੍ਹਾ ਜਿਹਾ ਉੱਪਰੋਂ ਪਾਵਾਂਗੇ। ਸਬਜ਼ੀ ਆਪਣੀ ਬਿਲਕੁਲ ਬਣ ਗਈ ਹੈ ਤੇ ਇਹਨੂੰ ਆਪਾਂ ਮੱਖਣ ਪਾ ਕੇ ਸਰਵ ਕਰਾਂਗੇ। ਜ਼ਰੂਰ ਬਣਾਇਓ ਜੀ ਇਹ ਸਵਾਦਿਸ਼ਟ ਸਬਜ਼ੀ, ਬੱਚਿਆਂ ਨੂੰ ਵੀ ਖਿਲਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।